ਮੁਫਤ ਪਾਰਕ ਹਸਪੀਟਲ ਤੋਂ ਨਿਊਰੋ ਸਰਜਨ ਸਾਡੇ ਨਾਲ ਇਸ ਵਕਤ ਜੁੜੇ ਹੋਏ ਨੇ। ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ ਵੀ ਸਪੋਕਸਮੈਨ ਟੀਵੀ ਤੇ। ਡਾਕਟਰ ਸਾਹਿਬ, rajvir jawanda ਬਾਰੇ ਤੁਸੀਂ ਸੁਣਿਆ ਹੀ ਹੋਵੇਗਾ, ਬਾਰਾਂ ਦਿਨਾਂ ਤੋਂ ਉਹਨਾਂ ਦਾ ਇਲਾਜ ਇਸ ਪ੍ਰਕਾਰ ਚੱਲ ਰਿਹਾ, ਤੁਸੀਂ ਵੀ ਨਜ਼ਰ ਰੱਖੀ ਹੋਵੇਗੀ, ਤਾਂ ਸਾਨੂੰ ਸਰਲ ਭਾਸ਼ਾ ਦੇ ਵਿੱਚ ਸਮਝਾਓ ਕਿ ਕਿਹੜੀਆਂ-ਕਿਹੜੀਆਂ ਸੱਟਾਂ ਦਿਮਾਗ ਦੇ ਵਿੱਚ ਕਿਸ ਪ੍ਰਕਾਰ ਲੱਗੀਆਂ ਜਿਹੜੀਆਂ ਉਹਨਾਂ ਦੀ ਮੌਤ ਦਾ ਕਾਰਨ ਬਣੀਆਂ ਨੇ।
ਅਹ ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਗੱਲ ਸ਼ੁਰੂ ਕਰਾਂਗਾ ਅਹ ਇਹ ਕਹਿ ਕੇ that it's a very sad day for the Punjabi music industry.
ਜੀ
Uh, we lost a gem. ਅਸੀਂ ਇੱਕ ਹੀਰਾ ਲੂਜ਼ ਕੀਤਾ and uh, to a very unfortunate accident. Uh, ਜਿੰਨੀ ਸਾਡੇ ਵੱਲੋਂ ਅਗਲੀ ਵਾਰੀ ਹੁਣ ਇਹ ਦੇਖਦੇ ਹੋਏ we have to be ਅਗਲੀ ਵਾਰੀ we have to be careful ਕਿ ਇਦਾਂ ਦੀ ਕੋਈ ਵੀ ਐਕਸੀਡੈਂਟ ਹੁੰਦਾ ਹੈ ਜਾਂ ਕੁਝ ਵੀ ਪੇਸ਼ੈਂਟ ਨੂੰ ਕਿਸੇ ਨੂੰ ਸੱਟ ਲੱਗਦੀ ਹੈ ਤਾਂ ਪੇਸ਼ੈਂਟ ਨਾਲ ਕਿੰਨੀ ਕੇਅਰਫੁਲੀ ਡੀਲ ਕੀਤਾ ਜਾ ਸਕਦਾ ਹੈ। ਇਨੀਸ਼ੀਅਲ ਸਭ ਤੋਂ ਮੈਨੇਜਮੈਂਟ ਜਿਹੜੀ ਹੁੰਦੀ ਹੈ, ਇਨੀਸ਼ੀਅਲ ਮੈਨੇਜਮੈਂਟ ਹੁੰਦੀ ਹੈ ਜਿਹਦੇ ਚ ਪੇਸ਼ੈਂਟ ਦਾ ਕ੍ਰਿਟੀਕਲ ਪੀਰੀਅਡ ਹੁੰਦਾ ਹੈ, ਜਿਹਦੇ ਚ ਪੇਸ਼ੈਂਟ ਨੂੰ ਬਚਾਇਆ ਜਾ ਸਕਦਾ ਹੈ।
ਜੀ
ਅਹ ਜਿਵੇਂ ਤੁਸੀਂ ਪੁੱਛਿਆ, ਅਹ ਜਿੰਨੀ ਮੈਨੂੰ ਜਾਣਕਾਰੀ ਹੈਗੀ ਹੈ, ਪੇਸ਼ੈਂਟ ਨੂੰ ਇੱਕ ਤਾਂ ਸਿਵੀਅਰ ਹੈਡ ਇੰਜਰੀ ਸੀਗੀ ਤੇ ਮਲਟੀਪਲ ਪਲੇਸਿਸ ਤੇ cervical spine and dorsal spine injury ਸੀਗੀ
ਜੀ
ਐਂਡ ਪੇਸ਼ੈਂਟ ਦੇ ਲੰਗਸ 'ਚ ਵੀ ਸੱਟ ਵੱਜਣ ਦੇ ਕਾਰਨ ਪੇਸ਼ੈਂਟ ਦੇ ਅਹ, ਸਾਹ ਲੈਣ ਦੀ ਕੈਪੇਬਿਲਿਟੀ ਵੀ ਕਾਫੀ ਘਟ ਗਈ ਸੀਗੀ। Cervical spine injury, I will start with the spine injury. Cervical spine injury, cervical spine ਜਿਹੜਾ ਹੁੰਦਾ ਹੈ, ਉਹ ਸਾਡੇ ਸਰੀਰ ਦੇ ਸਾਰੇ ਅਹ, ਮਾਸਪੇਸ਼ੀਆਂ ਨੂੰ ਕੰਟਰੋਲ ਕਰਦਾ ਹੈ, ਵਿੱਚ ਜਿਹੜਾ ਇਨਕਲੂਡ ਕਰਦਾ ਹੈ ਸਾਹ ਲੈਣ ਦੀਆਂ ਮਾਸਪੇਸ਼ੀਆਂ ਤੇ ਹੱਥ ਪੈਰ ਚਲਾਉਣ ਦੀ ਕੈਪੇਬਿਲਿਟੀ।
ਜੀ ਜੀ ਬਿਲਕੁਲ
ਜੇ ਸਰਵਾਈਕਲ ਸਪਾਈਨ ਤੇ ਹਾਈ ਇੰਜਰੀ ਹੋਵੇ, ਉੱਪਰਲੀ ਸਰਵਾਈਕਲ ਸਪਾਈਨ 'ਚ ਇੰਜਰੀ ਹੋਵੇ ਤੇ ਪੇਸ਼ੈਂਟ ਦੀ ਸਾਹ ਲੈਣ ਦੀ ਕੈਪੇਬਿਲਿਟੀ ਉਹ ਵੀ ਚਲੀ ਜਾਂਦੀ ਹੁੰਦੀ ਹੈ, ਪੇਸ਼ੈਂਟ ਆਪਣੇ ਆਪ ਸਾਹ ਨਹੀਂ ਲੈ ਪਾਉਂਦਾ,
ਜੀ
ਪਹਿਲਾ। ਦੂਜਾ ਹੈਡ ਇੰਜਰੀ। ਹੈਡ ਇੰਜਰੀ ਵੀ ਜੇ ਸਿਵੀਅਰ ਹੋਵੇ, ਬ੍ਰੇਨ ਦਾ ਇੱਕ ਹਿੱਸਾ ਹੁੰਦਾ ਹੈ ਜਿਹਨੂੰ ਕਹਿੰਦੇ ਆ brain stem. Brain stem control ਕਰਦਾ ਹੈਗਾ ਪੇਸ਼ੈਂਟ ਦੀ ਹਾਰਟ ਨੂੰ, ਪੇਸ਼ੈਂਟ ਦੇ ਸਾਹ ਲੈਣ ਦੀ ਕੈਪੇਬਿਲਿਟੀ ਨੂੰ
ਠੀਕ ਹੈ।
ਤੇ ਪੇਸ਼ੈਂਟ ਦਾ ਜਗੇ ਰਹਿਣ ਦੀ ਜਿਹੜੀ ਕੈਪੇਬਿਲਿਟੀ ਹੁੰਦੀ ਹੈ, ਪੇਸ਼ੈਂਟ ਦਾ ਬ੍ਰੇਨ ਦਾ ਰਿਸਪੌਂਸ ਜਿਹੜਾ ਸਰੀਰ ਤੱਕ ਜਾਂਦਾ ਹੁੰਦਾ ਹੈ, ਉਹ ਸਾਰਾ ਬ੍ਰੇਨ ਸਟੈਮ 'ਚ ਪਿਆ ਹੁੰਦਾ ਹੈ।
ਜੇ ਇੰਜਰੀ ਬ੍ਰੇਨ ਸਟੈਮ ਨੂੰ ਹੋਵੇ ਜਾਂ cervical spine, high cervical spine injury ਹੋਵੇ, ਪੇਸ਼ੈਂਟ ਆਪਣੇ ਆਪ ਨਾ ਸਾਹ ਲੈ ਪਾਉਂਦਾ ਹੈ, ਨਾ ਪੇਸ਼ੈਂਟ ਜਾਗ ਪਾਉਂਦਾ ਹੈ। ਇਹੋ ਜਿਹੇ ਪੇਸ਼ੈਂਟ ਨੂੰ ਫਿਰ ਅਸੀਂ ਵੈਂਟੀਲੇਟਰ ਤੇ ਰੱਖਦੇ ਹੁੰਦੇ ਹਾਂ ਐਂਡ ਪੇਸ਼ੈਂਟ ਦੇ ਜਿਹੜੇ ਆਰਗਨਸ ਨੂੰ ਸਪੋਰਟ ਮਿਲ ਰਹੀ ਹੁੰਦੀ ਹੈ, ਜਿਹੜੇ ਪੇਸ਼ੈਂਟ ਦੇ ਆਰਗਨਸ ਚੱਲਦੇ ਹੈ, ਉਹ ਜਾਂ ਤਾਂ ਵਾਇਆ ਵੈਂਟੀਲੇਟਰ ਚੱਲਦੇ ਆ, ਥਰੂ ਦਾ ਵੈਂਟੀਲੇਟਰ। ਜੇ ਹਾਰਟ 'ਚ ਕੋਈ ਪ੍ਰੋਬਲਮ ਆਉਂਦੀ ਹੈ ਤੇ ਸਾਨੂੰ ਉਹਦੇ ਲਈ ਵੀ ਦਵਾਈਆਂ ਸ਼ੁਰੂ ਕਰਨੀਆਂ ਪੈਂਦੀਆਂ। ਇਹ ਬੇਸਿਕ ਹੁੰਦਾ ਹੈ ਬੇਸਿਕਲੀ ਸਾਰੇ ਪੇਸ਼ੈਂਟਸ ਜਿਨ੍ਹਾਂ ਨੂੰ severe head injury and high cervical spine injury, ਇਹ ਪ੍ਰੋਬਲਮਸ ਆਉਂਦੀਆਂ ਇਹਨਾਂ ਪੇਸ਼ੈਂਟਸ।
ਡਾਕਟਰ ਸਾਹਿਬ, ਪਰ ਇੱਥੇ ਜਦੋਂ ਅਸੀਂ ਰਾਜਵੀਰ ਦੇ ਕੇਸ ਦੀ ਗੱਲ ਕਰ ਰਹੇ ਹਾਂ, ਤੁਸੀਂ ਕਹਿ ਰਹੇ ਹੋ ਕਿ ਬੜੀ ਜਿਹੜੀ ਮੇਜਰ ਹੈਡ ਇੰਜਰੀ ਦਾ ਜ਼ਿਕਰ ਹੋ ਰਿਹਾ ਹੈ ਕਿ ਵੈਂਟੀਲੇਟਰ ਤੇ ਰੱਖਿਆ ਗਿਆ, ਤਾਂ ਜ਼ਿਕਰ ਆਇਆ ਸੀ ਵਿੱਚੋਂ ਜੇ ਕਿ ਆਕਸੀਜਨ ਦਿਮਾਗ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਬਣਾਉਟੀ ਆਕਸੀਜਨ ਜਿਹਨੂੰ ਅਸੀਂ ਕਹਿ ਦਿੰਦੇ ਆ, ਕਿ ਉਸ ਦੇ ਨਾਲ ਕਿੰਨਾ ਕੁ ਅਸਰ ਪੈਂਦਾ ਆ?
ਸੀਵੀਅਰ, ਹਾਂ ਬਿਲਕੁਲ।
ਯਾਨੀ ਕਿ ਜੇ ਅਸੀਂ ਕਹਿ ਦਈਏ ਕਿ ਰਿਕਵਰੀ ਵਾਲੀ ਜਦੋਂ ਮੋਡ 'ਚ ਮਰੀਜ਼ ਆਉਣਾ ਸ਼ੁਰੂ ਹੁੰਦਾ ਹੈ ਤੇ ਉਹ ਕਿੰਨਾ ਸਮਾਂ ਲੱਗਦਾ ਹੈ ਉਹਦੇ ਲਈ?
ਅਹ ਦੇਖੋ, ਡਿਪੈਂਡ ਕਰਦਾ ਹੈ ਇਨੀਸ਼ੀਅਲ ਇੰਜਰੀ ਕਿੰਨੀ ਸੀਵੀਅਰ ਹੁੰਦੀ ਹੈ। ਜਦ ਜਿਵੇਂ ਪਿਛਲੇ ਸਾਡੇ ਡਾਕਟਰ ਸਾਹਿਬ ਨੇ ਦੱਸਿਆ, ਗੋਲਡਨ ਪੀਰੀਅਡ ਹੁੰਦਾ ਹੈ ਸਾਡੇ ਲਈ ਇੱਕ ਅਰਾਊਂਡ three to four hours.
ਜੀ
ਤਿੰਨ ਤੇ ਤੋਂ ਚਾਰ ਘੰਟੇ ਦੇ ਅੰਦਰ ਅੰਦਰ ਜੇ ਬ੍ਰੇਨ ਦੀ ਕੋਈ ਜੇ ਕੋਈ ਸਰਜਰੀ ਦੀ ਲੋੜ ਹੋਵੇ, ਡਾਇਰੈਕਟ ਬ੍ਰੇਨ ਸਟੈਮ ਤੇ ਇੰਜਰੀ ਨਾ ਹੋਵੇ, ਜੇ ਅਰਲੀ ਸਰਜਰੀ ਕਰਦੀ ਜਾਵੇ ਕਰਤੀ ਜਾਵੇ ਤੇ ਪੇਸ਼ੈਂਟ ਦੀ ਸਰਵਾਈਵਲ ਦੇ ਚਾਂਸਸ ਵੱਧਦੇ ਹੁੰਦੇ ਆ।
ਜੀ
ਦੂਜਾ, ਪੇਸ਼ੈਂਟ ਨੂੰ, ਇਹੋ ਜਿਹੇ ਪੇਸ਼ੈਂਟਸ ਨੂੰ ਜਿਹੜੇ high cervical injury and brain injury ਦੇ ਪੇਸ਼ੈਂਟਸ ਹੁੰਦੇ ਆ, ਉਹਨਾਂ ਨੂੰ ਜਿੰਨੀ ਜਲਦੀ ਲਾਈਫ ਸਪੋਰਟ ਮਿਲੇ ਡਿਊਰਿੰਗ ਟਰਾਂਸਪੋਰਟ ਵੀ, A T L S ambulance ਹੋ ਗਈ, ਜਾਂ ਜੇ ਸਾਨੂੰ ਪਤਾ ਹੈ ਕਿ ਸਰਵਾਈਕਲ ਸਪਾਈਨ ਇੰਜਰੀ ਹੈਗੀ ਹੈ, ਅਸੀਂ ਨਾਲ ਦੀ ਨਾਲ ਸਰਵਾਈਕਲ ਕਾਲਰ ਪ੍ਰੋਵਾਈਡ ਕਰਾਈਏ ਪੇਸ਼ੈਂਟ ਨੂੰ, ਐਂਡ ਕ੍ਰਿਟੀਕਲ ਕੇਅਰ ਐਂਬੂਲੈਂਸਸ ਜਿਹੜੀਆਂ ਹੁੰਦੀਆਂ ਨੇ, ਜੇ ਇਹ ਪੇਸ਼ੈਂਟਸ ਨੂੰ ਪੈਰੀਫਰੀ ਤੇ ਹੀ ਪ੍ਰੋਵਾਈਡ ਕੀਤੀ ਜਾਣ ਤੇ ਪੇਸ਼ੈਂਟ ਦੇ ਸਰਵਾਈਵਲ ਦੇ ਚਾਂਸਸ ਬਹੁਤ ਜ਼ਿਆਦਾ ਵੱਧ ਜਾਂਦੇ ਹੁੰਦੇ ਆ।
ਡਾਕਟਰ ਸਾਹਿਬ, ਇੱਕ ਚੀਜ਼ ਬੜੀ ਖਾਸ ਹੈ ਕਿ ਅਕਸਰ ਕਿਹਾ ਜਾਂਦਾ ਹੈ ਕਿ ਹੈਲਮਟ ਹੈ ਜਾਂ ਹਾਲਾਂਕਿ ਬਾਈਕ ਰਾਈਡਿੰਗ ਵੈਸੇ ਹੀ ਜੋਖਮ ਭਰੀ ਡਰਾਈਵਿੰਗ ਰਾਈਡਿੰਗ ਮੰਨੀ ਜਾਂਦੀ ਹੈ, ਪਰ ਬੜੇ ਸੇਫਟੀ ਦੇ ਨਾਲ ਜਦੋਂ ਤੁਸੀਂ ਚਲਾਉਂਦੇ ਹੋ ਤਾਂ ਉਹ ਸਾਰਾ ਕੁਝ ਠੀਕ ਰਹਿੰਦਾ ਆ। ਰਾਜਵੀਰ ਨੇ ਹੈਲਮਟ ਵੀ ਪਾਇਆ, ਰਾਜਵੀਰ ਨੇ ਉਹ ਸਪੈਸ਼ਲ ਸੂਟ ਵੀ ਪਾਇਆ ਹੋਇਆ ਸੀ, ਪਰ ਅਜਿਹੇ ਦੇ ਵਿੱਚ ਕਿਹੜੇ ਹਾਲਾਤ, ਮੈਂ ਹੈਲਮਟ ਦਾ ਜ਼ਿਕਰ ਕਰਾਂਗਾ, ਹੈਲਮਟ ਦੇ ਵਿੱਚ ਵਧੀਆ ਤੋਂ ਵਧੀਆ ਕੁਆਲਿਟੀ ਵਾਲੇ ਹੈਲਮਟ ਦੇ ਵਿੱਚ ਕਿਹੜੇ ਹਾਲਾਤ ਬਣ ਜਾਂਦੇ ਨੇ ਕਿ ਇਸ ਤਰ੍ਹਾਂ ਦੀਆਂ ਹੈਡ ਇੰਜਰੀਆਂ ਫਿਰ ਵੀ ਹੋ ਜਾਂਦੀਆਂ ਨੇ?
ਦੇਖੋ, ਕਈ ਵਾਰੀ ਅਨਫੋਰਚੂਨੇਟਲੀ ਕਈ ਵਾਰੀ ਐਦਾਂ ਹੁੰਦਾ ਹੈ ਕਿ ਅਸੀਂ ਮੈਕਸਿਮਮ ਪ੍ਰੋਟੈਕਟਿਵ ਗੀਅਰ ਪਾ ਵੀ ਲਈਏ ਤਾਂ ਵੀ ਇਨੀਸ਼ੀਅਲ ਇੰਪੈਕਟ ਆਫ ਇੰਜਰੀ ਹੀ ਇੰਨਾ ਜ਼ਿਆਦਾ ਹੁੰਦਾ ਹੈ ਕਿ even the best of protective gear patient the head ਨੂੰ ਜਾਂ ਸਰਵਾਈਕਲ ਸਪਾਈਨ ਨੂੰ ਪ੍ਰੋਟੈਕਟ ਨਹੀਂ ਕਰ ਪਾਉਂਦਾ।
ਜੀ ਹੂੰ
ਹੈਲਮਟ ਪਾਉਣ ਦੇ ਨਾਲ ਤੁਸੀਂ ਸਰਵਾਈਕਲ ਸਪਾਈਨ ਨੂੰ ਨਹੀਂ ਪ੍ਰੀਵੈਂਟ ਕਰ ਸਕਦੇ ਇੰਜਰੀ ਨੂੰ, ਕਿਉਂਕਿ ਸਪਾਈਨ ਤੇ ਜੇ ਝਟਕਾ ਲੱਗੂਗਾ, ਉਹ ਤਾਂ ਸਪਾਈਨ ਤਾਂ ਫਿਰ ਫ੍ਰੈਕਚਰ ਹੋਊਗੀ।
ਠੀਕ ਹੈ ਠੀਕ ਹੈ।
ਪ੍ਰੋਬਬਲੀ ਪੇਸ਼ੈਂਟ ਨਾਲ ਇਹੀ ਹੋਇਆ ਕਿ impact initial impact of injury ਬਹੁਤ ਜ਼ਿਆਦਾ ਸੀਗਾ ਅਨਫੋਰਚੂਨੇਟਲੀ।
ਤਾਂ ਕਿਤੇ ਨਾ ਕਿਤੇ ਸਿੱਧੇ ਤੌਰ ਤੇ ਦਿਮਾਗ ਦੇ ਨਾਲ ਇਹੋ ਜਿਹਾ ਕਨੈਕਸ਼ਨ ਜੁੜਿਆ ਕਿ ਬਾਰਾਂ ਦਿਨਾਂ ਦੇ ਬਾਅਦ ਵੀ ਉਹ ਕੋਈ ਪ੍ਰਭਾਵ ਪੈਂਦਾ ਨਜ਼ਰ ਨਹੀਂ ਆਇਆ। ਪਰ ਜਿਹੜੇ ਕੋਮਾ ਦਾ ਜ਼ਿਕਰ ਚੱਲਿਆ, ਮੈਂ ਪਹਿਲਾਂ ਵੀ ਡਾਕਟਰ ਸਾਹਿਬ ਤੋਂ ਪੁੱਛਿਆ ਸੀ, ਕੋਮਾ ਦਾ ਜ਼ਿਕਰ ਬਹੁਤ ਚੱਲਿਆ ਕਿ ਕੋਮਾ ਦੇ ਵਿੱਚ rajvir jawanda ਚਲੇ ਗਏ ਨੇ।
ਨਹੀਂ
ਹਾਲਾਂਕਿ ਕੋਈ ਅਧਿਕਾਰਤ ਪੁਸ਼ਟੀ ਤਾਂ ਨਹੀਂ ਹੁੰਦੀ ਸੀ, ਪਰ ਇਹ ਚਾਂਸਸ ਬਣ ਕੇ ਨਿਕਲ ਕੇ ਆ ਰਹੇ ਸੀ ਕਿ ਹੋ ਸਕਦਾ ਕੋਮਾ ਦੇ ਵਿੱਚ ਚਲੇ ਜਾਣ ਜਾਂ ਹੋ ਸਕਦਾ ਕਿ ਦਿਮਾਗ ਦੀ ਜਿਹੜੀ ਇੰਜਰੀ ਆ ਉਹ ਹੌਲੀ-ਹੌਲੀ ਇੱਕ ਲੰਮਾ ਸਮਾਂ ਲੈ ਕੇ ਠੀਕ ਹੋ ਸਕਦੀ ਹੈ। ਕੀ ਅਜਿਹੇ ਚਾਂਸਸ ਹੁੰਦੇ ਨੇ ਇਸ ਤਰ੍ਹਾਂ ਦੇ ਜੋ ਨਾਜ਼ੁਕ ਹਾਲਤ ਵਾਲੇ ਮਰੀਜ਼ ਹੁੰਦੇ ਨੇ?
ਸਰ, ਪੇਸ਼ੈਂਟ ਜਦ ਸਿਵੀਅਰ ਹੈਡ ਇੰਜਰੀ ਨਾਲ ਸਾਡੇ ਕੋਲ ਵੀ ਆਉਂਦੇ ਹੈ,
ਜੀ
ਸਾਡਾ ਸਭ ਤੋਂ ਪਹਿਲਾ ਮਕਸਦ ਹੁੰਦਾ ਹੈ ਕਿ ਪੇਸ਼ੈਂਟ ਦੇ ਪੂਰੇ ਸਰੀਰ ਨੂੰ, ਬ੍ਰੇਨ ਨੂੰ ਆਕਸੀਜਨ ਪ੍ਰੋਪਰ ਮਿਲੇ। ਉਹਦੇ ਲਈ ਅਸੀਂ ਨਾਲ ਦੀ ਨਾਲ ਪੇਸ਼ੈਂਟ ਨੂੰ ਵੈਂਟੀਲੇਟਰ ਤੇ ਪਾ ਕੇ ਆਕਸੀਜਨ ਫੁੱਲ ਸਪੋਰਟ ਦਿੰਦੇ ਹੁੰਦੇ ਹਾਂ। ਇਨੀਸ਼ੀਅਲੀ ਪੇਸ਼ੈਂਟ ਦਾ ਬ੍ਰੇਨ ਸਵੈਲਿੰਗ ਜਿਹੜਾ ਹੁੰਦੀ ਹੈ, ਬ੍ਰੇਨ 'ਚ ਆਉਂਦੀ ਹੈ,
ਜੀ
ਉਹ ਪਹਿਲੇ ਅੜਤਾਲੀ ਤੇ ਬਹੱਤਰ ਘੰਟੇ 'ਚ ਵੱਧਦੀ ਹੁੰਦੀ ਹੈ, ਭਾਵੇਂ ਅਸੀਂ ਜਿੰਨੀ ਮਰਜ਼ੀ ਦਵਾਈਆਂ ਦੇ ਦਈਏ।
ਠੀਕ ਹੈ।
ਪੇਸ਼ੈਂਟ ਦੇ ਬ੍ਰੇਨ 'ਚ ਸਵੈਲਿੰਗ ਵੱਧਦੀ ਹੈ ਤਾਂ ਪੇਸ਼ੈਂਟ ਦੀ ਹੌਲੀ ਹੌਲੀ ਕੰਡੀਸ਼ਨ ਡਿਟੀਰੀਓਰੇਟ ਹੀ ਹੁੰਦੀ ਹੈ। ਤਾਂ ਹੀ ਤੁਹਾਡਾ ਜਿਹੜਾ ਪਿਛਲਾ ਸਵਾਲ ਸੀਗਾ ਕਿ ਪੇਸ਼ੈਂਟ ਨੇ ਇਨੀਸ਼ੀਅਲ ਰਿਸਪੌਂਸ ਦਿੱਤਾ, ਉਹਦੇ ਬਾਅਦ ਰਿਸਪੌਂਸ ਚਲਾ ਗਿਆ, ਇਹਦਾ ਪ੍ਰੋਬੇਬਲ ਕਾਰਨ ਇਹ ਸੀਗਾ ਕਿ ਬ੍ਰੇਨ ਦੇ ਅੰਦਰ ਸਵੈਲਿੰਗ ਹੌਲੀ ਹੌਲੀ ਵਧੀ ਤੇ ਉਹਦੇ ਕਾਰਨ ਬ੍ਰੇਨ ਦਾ ਰਿਸਪੌਂਸ ਘਟਿਆ।
ਜੀ ਠੀਕ ਹੈ, ਯਾਨੀ ਯਾਨੀ ਕਿ ਜਿਹੜੇ ਦੋ ਦਿਨ ਪਹਿਲਾਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਸੀ ਕਿ ਥੋੜੀ ਜਿਹੀ ਹਲਚਲ ਜ਼ਰੂਰ ਹੋ ਰਹੀ ਹੈ, ਅੱਖ 'ਚ ਹੰਝੂ ਦਾ ਜ਼ਿਕਰ ਹੋਇਆ ਸੀ ਕਿ ਉਹਨਾਂ ਦੀ ਮਾਤਾ ਜੀ ਕੋਲ ਗਏ ਤੇ ਅੱਖ 'ਚ ਹੰਝੂ ਆਇਆ, ਤਾਂ ਇਹਦਾ ਮਤਲਬ ਸੀ ਉਹ ਕਿਤੇ ਨਾ ਕਿਤੇ ਪ੍ਰਤੀਕਰਮ ਜਾਂ ਰਿਐਕਸ਼ਨ ਕਰ ਰਹੇ ਸੀਗੇ, ਰਿਐਕਟ ਕਰ ਰਹੇ ਸੀ rajvir jawanda। ਪਰ ਉਹ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਚੌਵੀ ਤੋਂ ਅੜਤਾਲੀ ਘੰਟੇ ਨੇ ਬ੍ਰੇਨ ਦੀ ਸੱਟ ਜ਼ਿਆਦਾ ਸਮਾਂ ਲੈਂਦੀ ਹੈ, ਇੰਨਾ ਸਮਾਂ ਲੈਂਦੀ ਹੈ ਉਹ ਗੰਭੀਰ ਹੋਣ ਦੇ ਲਈ, ਤਾਂ ਉਹ ਉਹ ਇੱਕ ਸਮਾਂ ਸੀ ਕਿ ਉਹ ਰਿਐਕਸ਼ਨ ਕਰ ਰਹੇ ਸੀਗੇ।
ਯੈਸ, ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਤੇ ਕਾਫੀ ਸਾਰੀ ਬ੍ਰੇਨ ਦੀ ਇੰਜਰੀਜ਼ ਇਦਾਂ ਦੀ ਹੁੰਦੀ ਹੈ ਕਿ ਉਹਨਾਂ 'ਚ ਅਸੀਂ ਸਰਜਰੀ ਕਰਕੇ ਵੀ ਪੇਸ਼ੈਂਟ ਨੂੰ ਸੈਲਵੇਜ ਨਹੀਂ, ਬਚਾ ਨਹੀਂ ਪਾਉਂਦੇ ਅਸੀਂ।
ਜੀ
ਤੇ ਪ੍ਰੋਬਬਲੀ ਇਹਨਾਂ ਨਾਲ ਹੈਡ ਇੰਜਰੀ ਦਾ ਇਹੀ ਟਾਈਪ ਸੀਗੀ ਜਿਹਦੇ ਚ ਈਵਨ ਵਿਦ ਸਰਜਰੀ ਪੇਸ਼ੈਂਟ ਨੂੰ ਬਚਾਉਣਾ ਮੁਸ਼ਕਿਲ ਸੀਗਾ।
ਡਾਕਟਰ ਸਾਹਿਬ, ਇਹ ਕੇਸ ਤਾਂ ਅਸੀਂ ਦੇਖ ਲਈਏ ਵੀ ਠੀਕ ਹੈ ਵੀ ਡਾਕਟਰ ਮਾਹਰ ਡਾਕਟਰਾਂ ਕੋਲ ਚਲਾ ਗਿਆ, ਉਹਨਾਂ ਨੂੰ ਸਮਝ ਆ ਗਿਆ, ਜਾਂ ਅਸੀਂ ਕਹਿ ਦਈਏ ਕਿ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਚਾਰ ਤੋਂ ਪੰਜ ਘੰਟੇ ਦਾ ਇੱਕ ਸਮਾਂ ਜਿਹਦੇ ਵਿੱਚ ਮੁੱਢਲੀ ਸਿਹਤ ਸੇਵਾ ਜਾਂ ਸਹਾਇਤਾ ਮਿਲਣੀ ਬੜੀ ਲਾਜ਼ਮੀ ਹੈ, ਜਿਹੜੀ ਢੁਕਵੀਂ ਹੋਵੇ, ਉਹ ਨਹੀਂ ਮਿਲੀ, ਉਹ ਇੱਕ ਵੱਡਾ ਕਾਰਨ ਬਣ ਗਿਆ। ਪਰ ਕਈ ਵਾਰ ਕੀ ਹੁੰਦਾ ਹੈ ਕਿ ਛੇਤੀ ਕਿਤੇ ਸਮਝ ਹੀ ਨਹੀਂ ਆਉਂਦੀ ਕਿ ਦਿਮਾਗ ਸੱਟ ਲੱਗੀ ਹੈ ਜਾਂ ਨਹੀਂ ਲੱਗੀ। ਤਾਂ ਜਦੋਂ ਜਦੋਂ ਕੋਈ ਮਰੀਜ਼, ਮੇਰਾ ਇੱਕ ਸਵਾਲ ਇਹ ਹੈ ਵੀ ਇਸ ਤੋਂ ਬਾਅਦ ਅਸੀਂ ਕੋਸ਼ਿਸ਼ ਕਰੀਏ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ, ਜਦੋਂ ਕੋਈ ਮਰੀਜ਼ ਕਿਸੇ ਹਾਦਸੇ ਦਾ ਸ਼ਿਕਾਰ ਹੁੰਦਾ ਹੈ ਤਾਂ ਪਹਿਲਾ ਮੁੱਢਲਾ ਲੱਛਣ ਕੀ ਹੋਵੇਗਾ ਕਿ ਪਤਾ ਲੱਗੇਗਾ ਕਿ ਦਿਮਾਗ ਦੇ ਉੱਪਰ ਸੱਟ ਜ਼ਰੂਰ ਵੱਜੀ ਹੋਈ ਹੈ?
ਬਿਲਕੁਲ ਬਿਲਕੁਲ। ਦੇਖੋ, ਇੱਕ ਤਾਂ ਸਭ ਤੋਂ ਪਹਿਲਾਂ ਅਸੀਂ ਦੇਖਣਾ ਹੁੰਦਾ ਹੈ ਐਕਸਟਰਨਲ ਇੰਜਰੀ।
ਜੀ।
ਬਾਹਰੋਂ ਹੀ ਦਿਖ ਜਾਂਦਾ ਹੈ ਕਿ ਹਾਂ, ਸਿਰ ਤੇ ਸੱਟ ਵੱਜੀ ਹੈ ਜਾਂ ਫੇਸ ਤੇ ਸੱਟ ਹੈਗੀ ਹੈ। ਦੂਜਾ, ਪੇਸ਼ੈਂਟ ਦਾ ਸਾਨੂੰ ਹੋਸ਼ ਦੇਖਣਾ ਹੁੰਦਾ ਹੈ, ਪੇਸ਼ੈਂਟ ਨੂੰ ਹੋਸ਼ ਹੈਗਾ ਕਿ ਨਹੀਂ। ਅਹ ਜੇ ਪੇਸ਼ੈਂਟ ਦਾ ਹੋਸ਼ ਘੱਟ ਹੈ, ਜੇ ਪੇਸ਼ੈਂਟ ਸਾਹ ਖਿੱਚ ਕੇ ਲੈ ਰਿਹਾ ਹੈ ਆਫਟਰ ਐਕਸੀਡੈਂਟ, ਜੇ ਪੇਸ਼ੈਂਟ ਹੀ ਬਿਲਕੁਲ ਬੇਹੋਸ਼ ਪਿਆ ਹੈ, ਅਹ ਇਹ ਸਾਈਨਸ ਹੁੰਦੇ ਨੇ ਕਿ ਪੇਸ਼ੈਂਟ ਨੂੰ ਪ੍ਰੋਬੇਬਲੀ ਜਾਂ ਮਤਲਬ ਪੋਸਿਬਿਲਿਟੀ ਹੈਗੀ ਹੈ ਕਿ ਪੇਸ਼ੈਂਟ ਨੂੰ ਹੈਡ ਇੰਜਰੀ ਹੋਈ ਹੈ। ਜਦ ਵੀ ਪੇਸ਼ੈਂਟ ਸਾਡੇ ਕੋਲ ਵੀ ਐਮਰਜੈਂਸੀ ਆਂਦਾ ਹੈ, ਕੋਈ ਐਕਸੀਡੈਂਟ ਦਾ ਪੇਸ਼ੈਂਟ ਆਂਦਾ ਹੈ, ਅਸੀਂ ਚਾਰ ਤਰ੍ਹਾਂ ਦੀਆਂ ਹਿਸਟਰੀਆਂ ਪੁੱਛਦੇ ਹੁੰਦੇ ਹਾਂ।
ਜੀ
ਪਹਿਲਾ, ਪੇਸ਼ੈਂਟ ਨੂੰ ਬੇਹੋਸ਼ੀ ਹੋਈ ਕਿ ਨਹੀਂ। ਦੂਜਾ, ਪੇਸ਼ੈਂਟ ਨੂੰ ਉਲਟੀਆਂ ਆਈ ਕਿ ਨਹੀਂ। ਤੀਜਾ, ਪੇਸ਼ੈਂਟ ਦੇ ਨੱਕ ਕੰਨ ਚੋਂ ਖੂਨ ਆਇਆ ਕਿ ਨਹੀਂ। ਤੇ ਚੌਥਾ, ਪੇਸ਼ੈਂਟ ਨੂੰ ਦੌਰੇ ਪਏ ਕਿ ਨਹੀਂ।
ਠੀਕ ਹੈ, ਯਾਨੀ ਕਿ ਨੱਕ ਜਾਂ ਕੰਨ ਦੇ ਵਿੱਚੋਂ ਜੇਕਰ ਬਲੱਡ ਆਉਂਦਾ ਆ ਤਾਂ ਸਾਨੂੰ ਜਿਹੜੀ ਅੰਦਰੂਨੀ ਸੱਟ ਹੈ ਉਹਦਾ ਜਲਦੀ ਅਹਿਸਾਸ ਹੋ ਜਾਂਦਾ ਹੈ ਵੀ ਉਹ ਸੱਟ ਹੋਈ ਹੋਈ ਹੈ।
ਬਿਲਕੁਲ ਬਿਲਕੁਲ। ਜੇ ਪੇਸ਼ੈਂਟ ਨੂੰ ਵੋਮਿਟਿੰਗ ਹੋ ਰਹੀ ਹੈ ਤੇ ਨਾਲ ਪੇਸ਼ੈਂਟ ਦਾ ਹੋਸ਼ ਘੱਟ ਹੈ, ਇਹਦਾ ਮਤਲਬ ਬ੍ਰੇਨ ਦੇ ਅੰਦਰ ਪ੍ਰੈਸ਼ਰ ਵੱਧ ਰਿਹਾ ਹੈ। ਜੇ ਪੇਸ਼ੈਂਟ ਨੂੰ ਦੌਰੇ ਪੈ ਰਹੇ ਹੈ, ਇਹਦਾ ਮਤਲਬ ਵੀ ਇਹ ਹੈ ਕਿ ਪੇਸ਼ੈਂਟ ਦੇ ਦਿਮਾਗ ਦੇ ਅੰਦਰ ਕੋਈ ਨਾ ਕੋਈ ਸੱਟ ਵੱਜੀ ਹੋਈ ਹੈ। ਕੰਡੀਸ਼ਨਸ ਹੁੰਦੀਆਂ ਜਿਹਨੇ ਜਿਨ੍ਹਾਂ 'ਚ ਅਸੀਂ ਨਾਲ ਦੀ ਨਾਲ ਬ੍ਰੇਨ ਦਾ ਇੱਕ ਸੀਟੀ ਸਕੈਨ ਕਰਾ ਕੇ ਜ਼ਰੂਰ ਦੇਖਦੇ ਹੁੰਦੇ ਹਾਂ। ਤੇ ਹਾਂ, periphery on the site of accident ਜੇ ਇਹ ਸਿੰਪਟਮਸ ਹੈਗੇ ਨੇ ਜਾਂ ਪੇਸ਼ੈਂਟ ਦੇ ਹੱਥ ਪੈਰ ਚੱਲ ਨਹੀਂ ਰਹੇ ਜਾਂ ਪੇਸ਼ੈਂਟ ਨੂੰ ਸਾਹ ਖਿੱਚ ਖਿੱਚ ਕੇ ਆ ਰਹੀ ਹੈ, ਤਾਂ ਪ੍ਰੈਫਰੇਬਲੀ ਇਹੀ ਹੁੰਦਾ ਹੈ ਕਿ ਪੇਸ਼ੈਂਟ ਦਾ ਸਪਾਈਨ ਸਭ ਤੋਂ ਪਹਿਲਾਂ ਸਟੇਬਲਾਈਜ਼ ਕੀਤਾ ਜਾਵੇ। ਪੇਸ਼ੈਂਟ ਦੇ ਮੂੰਹ 'ਚ ਕੁਝ ਨਹੀਂ ਪਾਣਾ, ਦਵਾਈ ਨਹੀਂ ਪਾਣੀ ਹੁੰਦੀ ਹੈ ਤੇ ਪੇਸ਼ੈਂਟ ਨੂੰ ਜਿੰਨੀ ਜਲਦੀ ਇੱਕ ਕ੍ਰਿਟੀਕਲ ਕੇਅਰ ਐਂਬੂਲੈਂਸ 'ਚ ਸ਼ਿਫਟ ਕੀਤਾ ਜਾਵੇ, ਉਨਾ ਵਧੀਆ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਤੁਸੀਂ ਸਾਨੂੰ ਕੀਮਤੀ ਸਮਾਂ ਦਿੱਤਾ ਤੇ ਡਾਕਟਰ ਅਨਿਲ ਸੋਫਾ ਸਾਡੇ ਨਾਲ ਜੁੜੇ ਹੋਏ ਸੀਗੇ ਜੋ ਸਾਨੂੰ ਜਾਣਕਾਰੀ ਦੇ ਰਹੇ ਸੀਗੇ ਕੀ ਕੀ ਸਮੱਸਿਆਵਾਂ ਜਿਹੜੀਆਂ ਨੇ rajvir jawanda ਦੇ ਇਲਾਜ ਦੌਰਾਨ ਆਈਆਂ ਹੋ ਸਕਦੀਆਂ ਨੇ ਜਾਂ ਨਿਊਰੋ, ਕਿਉਂਕਿ ਨਿਊਰੋ ਸਰਜਨ ਨੇ ਤੇ ਉਹ ਆਪਣੇ ਤਜਰਬੇ ਵਿੱਚੋਂ ਦੱਸ ਰਹੇ ਸੀਗੇ ਤੇ ਕੀ ਕੀ ਕਰਨਾ ਚਾਹੀਦਾ ਜੇਕਰ ਤੁਹਾਨੂੰ ਕੋਈ ਮਰੀਜ਼ ਮਿਲਦਾ ਅਜਿਹਾ ਤਾਂ ਉਸ ਦੀ ਕਿਵੇਂ ਮੁੱਢਲੀ ਸਹਾਇਤਾ ਉਸ ਦੀ ਕਰਨੀ ਚਾਹੀਦੀ ਹੈ ਤਾਂ ਜੋ ਉਸ ਦੀ ਜਾਨ ਬਚ।